ਸਦਾ ਸੁਰੀ ਪ੍ਰੇਥਮ ਭਗਵਤੀ ਸਮਰਗ ਕਾ ਗੁਰਨਾਦ ਤੁਲਾਈ ਤੇ ਆਈ ਫਿਰ ਅੰਦਰ ਵਿਸ਼ੰਤ ਧਿਆਈ ਆਏ ਜਿਸ ਅਟਾਈ ਸਭ ਦੁੱਖ ਜਾਈ ਤੇਗ ਬਹਾਦਰ ਸੁਧਿਆ ਘਰ ਨਕ ਸ਼੍ਰੀ ਗੀਦਾਰ ਦਾ ਧਾਰਨ ਘਰ ਕੀ ਬੋਲੋ ਜੀ ਵਾਹੀ ਗੁਰੂ ਪਾਹੀ ਤੇਰਾ ਡੇਟ ਕੀਤਾ ਤੇਰਾ ਪਿਆਰਿਆ ਸਤਿਆਰਿਆ ਦੀ ਕਮਾਈ ਦਾ ਤੇਰਾ ਤਰਕੇ ਖਾਲ ਸਾਦੇ ਭੁੱਲ ਜੀ ਵਾਹਿਗੁਰੂ ਮਾਰਾ ਸਿੱਧ ਪਾਈ ਐ ਅਬ ਤੋ ਜਰ ਮਾਰਾ ਸਿੱਧ ਪਾਈ ਐ ਹੱਥ ਸੁਧਾਰਾ ਲੀਨੋ ਹੱਥ ਸੁਧਾਰਾ ਚਾਰ ਜੀ ਨਮੋਹ ਲਾ ਚਾਰ ਜੀ ਦੇਖਦੇ ਨੇ Bye. Yeah. já ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭਾਈ ਅਵਤਾਰ ਸਿੰਘ ਜੀ ਖੰਡਾ ਭਾਈ ਹਰਬੀਰ ਸਿੰਘ ਜੀ ਮੇਜਰ ਉਹਨਾਂ ਦੇ ਸ਼ਹੀਦੀ ਸਮਾਗਮਾਂ ਦੇ ਪ੍ਰਖਾਏ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਜੀ ਦੇ ਅਸਥਾਨ ਤੇ ਸਮੂਚੀ ਕਾਮਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਸਹਿਯੋਗ ਨਾਲ ਆ ਸਾਰੀਆਂ ਜਥੇਬੰਦੀਆਂ ਲੋ ਅਕਸਰੀਆ ਖੰਡ ਪਾਟ ਸਾਹਿਬ ਆਰੰਭ ਕਰ ਗਾਏ ਸੀ ਤੇ ਅੱਜ ਉਹਨਾਂ ਖੰਡ ਪਾਟ ਸਾਹਿਬ ਦੇ ਭੋਗ ਪਾਏ ਨੇ ਮੈਂ ਸਮਝਦਾ ਸਾਰੀਆਂ ਜਿੱਥੇ ਜਥੇਬੰਦੀਆਂ ਆਈਆਂ ਜਥੇਬੰਦੀਆਂ ਆਈਆਂ ਕੌਮੀ ਜਥੇਬੰਦੀਆਂ ਆਈਆਂ ਉੱਥੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰ ਰਜਿੰਦਰ ਸਿੰਘ ਜੀ ਧਾਮੀ ਜਿਨ੍ਹਾਂ ਆਣ ਕੇ ਸੀਰਪਾਈ ਬਤਾਰ ਸਿੰਘ ਖੰਡਾ ਦੀ ਮਾਤਾ ਜੀ ਨੂੰ ਉਹਨਾਂ ਦੇ ਭੈਣ ਜੀ ਨੂੰ ਸਨਮਾਨਿਤ ਕੀਤਾ ਕਿਉਂਕਿ ਇੱਕ ਮਾਹੌਲ ਸਿਰਜਿਆ ਗਿਆ ਸੀ ਭਾਈ ਬਤਾਰ ਸਿੰਘ ਖੰਡਾ ਦੀ ਸ਼ਹਾਦਤ ਤੋਂ ਪਹਿਲਾਂ ਉਸ ਮਾਹੌਲ ਦੇ ਮੁਤਾਬਕ ਜਿੱਥੇ ਵਿਦੇਸ਼ ਦੇ ਵਿੱਚ ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ ਉੱਥੇ ਉਹਨਾਂ ਦੇ ਮਾਤਾ ਜੀ ਨੂੰ ਪਰਿਵਾਰ ਨੂੰ ਪਰੇਸ਼ਾਨ ਕੀਤਾ ਗਿਆ ਤੇ ਬਾਅਦ ਦੇ ਵਿੱਚ ਸਲੋਪ ਵਾਜਨ ਨਾਲ ਉਹਨਾਂ ਦੀ ਜਿਹੜੀ ਉਹ ਜਿਹੜੀ ਸ਼ਹੀਦੀ ਕੀਤੀ ਗਈ ਅਪਰੰਤ ਭਾਈ ਹਰਦੀਪ ਸਿੰਘ ਜੀ ਨਿੱਜਰ ਉਹਨਾਂ ਦੀ ਸ਼ਹੀਦੀ ਜਿਹੜੀ ਆ ਉਹ ਕੈਨੇਡਾ ਵਿੱਚ ਕੀਤੀ ਗਈ ਇਹ ਜਿਹੜੀਆਂ ਸ਼ਹੀਦੀਆਂ ਇਹ ਜਿੱਥੇ ਵੱਡੀਆਂ ਦੋ ਧਿਰਾਂ ਨੇ ਕੇਜੀਬੀ ਇੱਕ ਬੰਨੇ ਲੀਡ ਕਰ ਰਹੀ ਆ ਕੁਝ ਮੁਲਕਾਂ ਨੂੰ ਕੁਝ ਬੰਨੇ ਸੀਆਈਏ ਲੀਡ ਕਰ ਰਹੀ ਆ ਕੁਝ ਮੁਲਕਾਂ ਨੂੰ ਪਰ ਜਦੋਂ ਸਾਡੇ ਵੀਰ ਸਾਡੇ ਭਰਾ ਇਹਨਾਂ ਨਾਲ ਰਲ ਜਾਂਦੇ ਜਾਂ ਇਹਨਾਂ ਦੇ ਨਾਲ ਰੜ ਕੇ ਚੱਲਦੇ ਨੇ ਉਦੋਂ ਜਿਹੜਾ ਅਫਸੋਸ ਹੁੰਦਾ ਪਰ ਇਹਦੇ ਬਾਅਦ ਇਹਦੇ ਤੋਂ ਇਲਾਵਾ ਵੀ ਜਿਹੜੀਆਂ ਹਿੰਦੁਸਤਾਨ ਦੀਆਂ ਏਜੰਸੀਆਂ ਨੇ ਉਹਨਾਂ ਏਜੰਸੀਆਂ ਨੇ ਵੀ ਸਾਡੇ ਵੀਰਾਂ ਦਾ ਬਾਹਰ ਸ਼ਹੀਦੀਆਂ ਕੀਤੀਆਂ ਨੇ ਇਹ ਸਾਡੇ ਲਈ ਬੜੀ ਜਿਹੜੀ ਹੈ ਕੌਮ ਲਈ ਚਿੰਤਾ ਵਾਲੀ ਗੱਲ ਹੈ ਪਰ ਸ਼ਹੀਦ ਆਪਣੇ ਮਾਰਗ ਤੇ ਚੱਲਦੇ ਰਹਿੰਦੇ ਉਹ ਕਦੀ ਥੜਕਦੇ ਨਹੀਂ ਕੌਮੀ ਜਿਹੜੀ ਇੱਕ ਬਹੁਤਾਂ ਬੇਅਤਫਾਕੀ ਪਈ ਆ ਉਹਨੂੰ ਅਸੂਲੇ ਵਿਚਾਰ ਕੇ ਸੰਭਾਲਣ ਦੀ ਲੋੜ ਹੈ ਮੈਂ ਇਨੀਆਂ ਬੇਨਤੀਆਂ ਕਰਦਾ ਫਤਿਹ ਬਣਾਉਣਾ ਕਿ ਨਸ਼ੀਦਾਂ ਨੂੰ ਸ਼ਰਧਾ ਜਲੀ ਰਹੀਏ ਕੌਮੀ ਬੇਇਤفاقੀ ਨੂੰ ਜਿਹੜਾ ਦੂਰ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਭਾਈ ਅਵਤਾਰ ਸਿੰਘ ਖੰਡੇ ਜੀ ਮਹਾਨ ਵਰਸੀ ਦੇ ਉੱਤੇ ਪਹੁੰਚੇ ਆਂ ਸਾਰੇ ਸਿੱਖ ਕੌਮ ਨੂੰ ਦੁਨੀਆ ਨੂੰ ਅਫਸੋਸ ਹੈ ਕਿ ਪੇਂਡਾ ਕਾਂਗਰਸ ਸਰਕਾਰ ਨੇ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਹਮਲੇ ਕੀਤੇ ਪਰ ਸੋਚ ਕਾਂਗਰਸ ਤੇ ਭਾਜਪਾ ਤੇ ਆਰਐਸਐਸ ਸਾਰਿਆਂ ਦੀ ਇੱਕ ਹੈ ਕਿਉਂ ਕਰਕੇ ਜਦੋਂ ਕਾਂਗਰਸ ਨੇ ਹਮਲੇ ਕੀਤੇ ਹੈ ਫਿਰ ਭਾਜਪਾ ਤੇ ਆਰਐਸਐਸ ਨੇ ਨਹੀਂ ਬੋਲਿਆ ਹੁਣ ਜਿਹੜੇ ਸਿੱਖ ਮਾਰੇ ਗਏ ਮੈਂ ਪਾਰਲੀਮੈਂਟ ਦੇ ਵਿੱਚ ਗੱਲ ਦੋ ਵਾਰੀ ਕਰ ਚੁੱਕਿਆ ਹਾਂ ਪਰ ਜਦੋਂ ਮੈਂ ਬੀਪੀ ਸੋਨੀਆ ਗਾਂਧੀ ਨੂੰ ਮਿਲਿਆ ਪਾਰਲੀਮੈਂਟ ਦੇ ਵਿੱਚ ਤੇ ਉਹਨਾਂ ਦੇ ਸੀਨੀਅਰ ਲੀਡਰਸ ਨੂੰ ਮਿਲਿਆ ਮੈਨੂੰ ਪਤਾ ਲੱਗਿਆ ਕਿ ਇਹ ਜਿਹੜੀ ਹਿੰਦੂਤਵਾ ਕੌਮ ਹੈ ਬੇਸ਼ੱਕ ਕਾਂਗਰਸ ਹੈ ਭਾਜਪਾ ਹੈ ਆਰਐਸਐਸ ਹੈ ਕੌਮਰੇਡ ਨੇ ਇਹ ਵਿੱਚੋਂ ਇੱਕ ਨੇ ਇਹ ਭਾਰਤ ਨੂੰ ਆਪਣਾ ਕੌਮੀ ਮੁਲਕ ਮੰਨਦੇ ਆ ਤੇ ਜਿਹੜੇ ਹੁਣ ਕਤਲ ਭਾਈ ਖੰਡੇ ਦੇ ਹੋਏ ਐ ਨਿਰਜਤ ਸਾਹਿਬ ਦੇ ਹੋਏ ਐ ਮਲਕ ਦੇ ਹੋਏ ਐ ਸੁਖਦੂਤ ਸਿੰਘ ਦੇ ਹੋਏ ਐ ਪਾਕਿਸਤਾਨ ਦੇ ਵਿੱਚ ਵੀ ਰੋਤੇ ਨੂੰ ਤੇ ਇਹ ਪਰਮਜੀਤ ਸਿੰਘ ਪੰਜਵੜ ਨੂੰ ਸਾਰਿਆਂ ਨੂੰ ਮਾਰ ਦਿੱਤਾ ਸਹੀਦਾਂ ਇਹ ਗੰਝੀ ਹੈ ਕਿ ਅਸੀਂ ਤਾਂ ਨਹੀਂ ਗੱਲ ਕਰ ਸਕਦੇ ਕਿਉਂ ਕਰਕੇ ਇਹ ਨੈਸ਼ਨਲ ਪਾਲਿਸੀ ਦੇ ਮੁਤਾਬਕ ਕੀਤੇ ਗਏ ਹੈ ਇਹਦਾ ਮਤਲਬ ਹੈ ਕਿ ਹਿੰਦੂਤਵਾਦੀ ਕੋਮੀ ਪਾਲਿਸੀ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਨਗੇ ਉਹਨਾਂ ਨੂੰ ਮਾਰ ਦਿੱਤਾ ਜਾਊਗਾ ਜਿਵੇਂ ਮੈਂ ਬੋਲਦਿਆਂ ਕਿ ਹੈ ਮੋਤੀ ਸਾਹਿਬ ਨੇ ਆਪ ਕਿਹਾ ਕਿ ਹੁਣ ਵਕਤ ਖਤਮ ਹੋ ਗਿਆ ਜਿਹੜਾ ਸਿੱਖ ਇੱਥੇ ਖਾਲਿਸਤਾਨ ਦੀ ਗੱਲ ਕਰਕੇ ਭਾਰਤੀ ਮੁਲਕਾਂ 'ਚ ਭਜੂਗਾ ਅਸੀਂ ਉੱਥੇ ਵੀ ਉਹਨੂੰ ਮਰਵਾਦਾਂਗੇ ਇਹ ਰਾਜਨਾਥ ਸਿੰਘ ਨੇ ਵੀ ਕਿਹਾ ਹੈ ਇਹ ਹੋਮ ਮਿਨਿਸਟਰ ਜਿਹੜਾ ਸ਼ਾਹ ਹੈ ਫਿਰ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਹੈ ਗੁਇਲ ਹੈ ਫਿਰ ਇਹ ਸਾਰੇ ਜੈਸ਼ਰੂ ਜੈਸ਼ੰਕਰ ਸਾਰੇ ਇਕ ਨੇ ਕਿ ਇਹ ਨੈਸ਼ਨਲ ਪਾਲਿਸੀ ਹੈ ਸਿੱਖਾਂ ਨੂੰ ਮਾਰਨ ਦੀ ਇਸ ਕਰਕੇ ਸਰਕਾਰ بھولੂ ਵੀ ਨਹੀਂ ਸੋ ਦੂਜੇ ਪਾਸੇ ਸਿੱਖਾਂ ਨੂੰ ਹੁਣ ਦੇਖਣਾ ਚਾਹੀਦਾ ਹੈ ਕਿ ਤੁਹਾਡੀ ਨੈਸ਼ਨਲ ਪਾਲਿਸੀ ਕੀ ਹੈ ਕਿ ਤੁਸੀਂ ਹਿੰਦੂਤਵਾਦੀ ਕੌਮੀ ਪਾਲਿਸੀ ਤੋਂ ਆਪਣੇ ਆਪ ਨੂੰ ਮਰਵਾਉਣਾ ਹੈ ਜਾਂ ਆਪਣੀ ਰੱਖਿਆ ਕਰਨੀ ਹੈ ਇਹ ਸਿੱਖ ਕੌਮ ਨੂੰ ਫੈਸਲਾ ਕਰਨਾ ਪੋਗਾ ਇੱਕ ਵਾਰੀ ਦੋ ਵਾਰੀ ਫਿਰ ਇਲੈਕਸ਼ਨ ਹੋਏ ਹੈ ਆਪਾਂ ਨੇ ਜਿਹੜੀ ਕਾਂਗਰਸ ਨੇ ਦਰਬਾਰ ਸਾਹਿਬ ਤੇ ਉੱਤੇ ਹਮਲੇ ਕੀਤੇ ਸੀ ਆਪਾਂ ਉਹਨਾਂ ਨੂੰ 7 ਮੈਂਬਰਸ ਪਾਰਲੀਮੈਂਟ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੇ ਆ 7 ਤੇ 8ਾਂ ਚੰਡੀਗੜ੍ਹ ਤੋਂ ਸੋ ਸਿੱਖੋਂ ਆਪਣੀ ਪੀੜ੍ਹੀ ਥੱਲੇ ਆਪ ਚਾhti ਮੰਨ ਲੇ ਕਿ ਉਹ ਆਜ਼ਾਦੀ ਚਾਹੁੰਦੀ ਹੈ ਕਿ ਗੁਲਾਮੀ ਚਾਹੁੰਦੀ ਹੈ ਕਿ ਉਹ ਛਤਰਾਂ ਦੀ ਯਾਰ ਹੈ ਕਿ ਤੁਸੀਂ ਹੁਣ ਪ੍ਰਸ਼ਾਂਤ ਰਿੱਕੇ ਜਨ ਨਾਲ ਖੜਾ ਹੋ ਕੇ ਹਿੰਦੂਤਵਾਦ ਦਾ ਮੁਕਾਬਲਾ ਕਰਨਾ ਹੈ ਕਿ ਨਹੀਂ ਕਰ ਹੁਣ ਤੁਸੀਂ ਪੁੱਛ ਲਓ ਜੋ ਕੁਝ ਕੁਛ ਜਿਹੜਾ ਜੀ ਦੇ ਪਤੇ ਜਿਹੜਾ ਅੱਜ ਇੱਥੇ ਸਿੱਧੀ ਪ੍ਰੋਗਰਾਮ ਹੋਇਆ ਹੈ ਉਸ ਲਈ ਮੈਂ ਸਾਰੇ ਸੰਗਤ ਦਾ ਬਿਸ਼ਰੋਣ ਕਮੇਟੀ ਦਾ ਇਹ ਸਾਰੇ ਜਿਹੜੇ ਭੈਣ ਭਰਾ ਆਏ ਉਹਨਾਂ ਦਾ ਤਿਆ ਦਿਨੋਂ ਧੰਨਵਾਦ ਕਰਦੀ ਆ ਜਿਹੜਾ ਇਹ ਸਿੱਧੀ ਸੁਆਗ ਹੋਇਆ ਜਾਂ ਮੇਰੇ ਪੁੱਤ ਨੂੰ ਸ਼ਹੀਦ ਕੀਤਾ ਗਿਆ ਉਹ ਸਰਕਾਰ ਦੀਆਂ ਤੇ ਰਲ ਮਿਲ ਕੇ ਕੁਝੀਆਂ ਹਰਕਤਾਂ ਸੀਗੀਆਂ ਮੇਰੀ ਇੱਕ ਅਰਦਾਸ ਗੁਰੂ ਸੇਵਰੀ ਹੈ ਉਹ ਨੂੰ ਮੈਂ ਫੈਲ ਪੜਾਈ ਹੈ ਨਾ ਕਿਸੇ ਵਕੀਰ ਨੂੰ ਨਾ ਕਿਸੇ ਦਲੀਲ ਦੀ ਮੈਨੂੰ ਲੋੜ ਹੈ ਇਹਰਾ ਸਭ ਤੋਂ ਵੱਡਾ ਵਕੀਲ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ ਕੋਈ ਨਵੇੜੇ ਕਰਨਗੇ ਤੇ ਮੈਂ ਅੱਜ ਅਰਦਾਸ ਵੀ ਪਹਿਲਾਂ ਤੋਂ ਸ਼ੁਰੂ ਤੋਂ ਹੀ ਜਿੱਦਣ ਦਾ ਸਾਡੇ ਨਾਲ ਇਹ ਕੰਮ ਹੋਇਆ ਅਰਦਾਸ ਸੱਚੇ ਬਾਦਸ਼ਾਹ ਕੌਸ਼ਕ ਨੰਗੇ ਕੀਤੀ ਹੈ ਤੇ ਕੌਸ਼ਕ ਜਿਹੜੇ ਲੋਕ ਨੰਗੇ ਹੋਣਗੇ ਤੇ ਸਰਕਾਰਾਂ ਤਾਂ ਸਭ ਤੋਂ ਵੱਡੀਆਂ ਕੂਝੀਆਂ ਚਾਲਾਂ ਨੇ ਮੇਰਾ ਪੁੱਤ ਜਾਣ ਵਾਲਾ ਨਹੀਂ ਸੀ ਕੋਈ ਉਹਨੂੰ ਬਿਮਾਰੀ ਨਹੀਂ ਸੀ ਸਰਕਾਰ ਨੇ ਸਾਜ਼ਿਸ਼ ਨਾ ਕੀਤਾ ਹੈ ਸਾਜ਼ਿਸ਼ ਨਹੀਂ ਜ਼ਹਿਰ ਦਿੱਤੀ ਗਈ ਹੈ ਮੇਰੇ ਪੁੱਤ ਨੂੰ ਕੋਈ ਨਹੀਂ ਪਰ ਮੈਂ ਹੁਣ ਬਸ ਅਰਦਾਸ ਗੁਰੂ ਸਾਹਿਬ ਮੁਰਿਆ ਸੱਚੇ ਬਾਸ਼ਾ ਤੂੰ ਮੇਰੇ ਕਨਾਲ ਖੜਾ ਤੇ ਜਿਨੇ ਵੀ ਮੇਰੇ ਪੁੱਤ ਨਾਲ ਇਹ ਧੋਖਾ ਕੀਤਾ ਉਹਨੂੰ ਨੰਗਿਆ ਕਰ ਤੇਰੇ ਮੁਰਿਆ ਅਰਦਾਸ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ ਅਗਰ ਇਹ 4 ਤੁਸੀਂ ਫੇਸਬੁੱਕ ਤੇ ਸ਼ੇਅਰ ਕੀਤੀ ਸੀ ਦੇਖਦੇ ਵਿੱਚ ਲਿਖਿਆ ਗਿਆ ਸੀ ਉਹ ਫੋਟ ਤੁਹਾਡੀ ਆ ਜਾਂ ਹੋਰ ਕਿਸ ਦੀ ਹੈ ਜੀ ਕਿਹੜੀ ਨਹੀਂ ਜਿਹੜੀ ਫੇਸਬੁੱਕ ਤੇ ਪਾਈ ਸੀ ਨੇ ਫੇਸਬੁੱਕ ਤੇ ਅਸੀਂ ਸਿਰਫ ਸੱਦਾ ਦਿੱਤਾ ਅਸ਼ਤਿਹਾਰ ਦੇਖੋ ਅਸ਼ਤਿਹਾਰ ਸਾਡੇ ਵੱਲੋਂ ਨਾ ਤਾਂ ਸਾਡੇ ਕੋਲ ਏਡੀ ਪੂੰਜੀ ਆ ਨਾ ਕੋਈ ਗੱਲਬਾਤ ਆ ਅਸੀਂ ਅਸੀਂ ਕੌਮ ਨੂੰ ਜਿਹੜਾ ਇੱਕ ਪੋਸਟਰ ਦੇ ਜ਼ਰੀਏ ਜਿਹੜਾ ਮਾਤਾ ਦੇ ਨਾਂ ਤੇ ਪੋਸਟਰ ਵਾਇਰਲ ਸੀਗਾ ਅਸੀਂ ਉਹੀ ਇੱਕ ਸੁਨੇਹਾ ਲਾਇਆ ਤੇ ਸ਼ੀਧੀ ਸਮਾਗਮ ਪਰਿਵਾਰ ਵੱਲੋਂ ਤੇ ਸੋਚਿਆ ਸਿੱਖ ਜਥੇਬੰਦੀਆਂ ਵੱਲੋਂ ਬਣਾਇਆ ਗਿਆ ਇਹ ਸਾਰੇ ਇਹ ਸੰਗ ਦਾ ਰਲ ਕੇ ਹੈ ਕੋਈ ਇੱਕ ਨਿੱਜੀ ਪਾਰਟੀ ਦਾ ਨਹੀਂ ਸੀ ਜਾਂ ਕੋਈ ਪੰਥਕ ਪਾਰਟੀ ਨਹੀਂ ਅਸੀਂ ਇਹ ਸਾਰਿਆਂ ਨੇ ਰਲ ਮਿਲ ਕੇ ਕੀਤਾ ਅਸੀਂ ਕੌਣ ਕਰਨ ਵਾਲੇ ਸੰਗਤ ਨੇ ਕੀਤਾ ਸੰਗਤ ਕਰ ਰਹੀ ਹੈ ਸ਼ਾਬਾਸ਼ ਬਹੁਤ ਬਹੁਤ ਧੰਨਵਾਦ ਸੰਗਤ ਦਾ ਮਾਣ ਹੈ ਕਿ ਬੇਟਾ ਭਾਈ ਅਵਤਾਰ ਸਿੰਘ ਜੂਕੇ ਦੇ ਵਿੱਚ ਸਰੀਰ ਪਿਆਨਾ ਕਰ ਜਾਂਦੇ ਤੇ ਅਜੇ ਤੱਕ ਉਥੇ ਦੀ ਜਿਹੜੀ ਗੌਰਮੈਂਟ ਹੈ ਕੋਈ ਇਨਵੈਸਟੀਗੇਸ਼ਨ ਆ ਰਿਪੋਰਟਸ ਤੁਹਾਨੂੰ ਦੇ ਸਕੇ ਨਹੀਂ ਉਹ ਸਾਡੀ ਕੋਸ਼ਿਸ਼ ਜਾਰੀ ਹੈ ਵੀ ਉਹ ਵੀ ਚੱਲ ਰਹੀ ਹੈ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਇਨਵੈਸਟੀਗੇਸ਼ਨ ਹੋ ਰਹੀ ਹੈ ਚੱਲ ਰਹੀ ਹੈ ਪਰ ਹਜੇ ਤੱਕ ਕੋਈ ਤੱਥ ਜੁੜੇ ਹੋ ਸਾਹਮਣੇ ਨਹੀਂ ਹਰੇ ਖਦਸਾ ਉਹ ਸਾਹਦਾ ਕਿ ਹੋਰ ਵੀ ਜਿਹੜੇ ਸਿੱਖ ਨੌਜਵਾਨ ਬਾਹਰ ਲਿਆ ਕੰਟਰੀਆਂ ਸਿਖਾਵਾ ਕਰ ਰਹੇ ਆ ਉਹਨਾਂ ਨੂੰ ਇਸ ਤਰ੍ਹਾਂ ਛਿੜਕਿਆ ਜਾ ਸਕਦਾ ਹੈ ਉਹ ਜੋ ਸਰਕਾਰ ਸਾਡੇ ਨਾਲ ਹੋਇਆ ਮੈਂ ਮੇਰੇ ਇੱਕ ਮਾਂ ਨੂੰ ਜਿਹੜੀ ਠੇਸ ਪਹੁੰਚੀ ਆ ਉਹ ਮਾਂ ਜਿਹੜਾ ਜਿਹਦਾ ਪੁੱਤ ਆਇਆ ਗਿਆ ਤੇ ਉਹ ਤਾਂ ਇਹ ਕਹੋ ਹੋਰ ਵੀ ਪਤਲ ਕੋਲ ਲੋਕਾਂ ਪੁੱਤਾਂ ਨੂੰ ਲੁਕੋ ਲੋ ਮੈਂ ਤੇ ਹੀ ਕਹੂੰਗੀ ਜਿਵੇਂ ਮੇਰਾ ਪੁੱਤ ਕੋਈ ਹਰਕਤ ਨਾਲ ਇਦਾਂ ਕੀਤਾ ਗਿਆ ਹੈ ਤੇ ਮੈਂ ਇਹ ਮੈਂ ਕਹੂੰਗੀ ਪਰ ਮੈਂ ਇੱਕ ਗੱਲ ਜਰੂਰ ਕਹਨੀ ਹੈ ਜੇ ਅਸੀਂ ਡਰ ਕੇ ਰਹੇ ਕਿ ਸਾਨੂੰ ਪਛਰੇ ਜੀ ਨਹੀਂ ਦੇਗਾ ਪਸ ਜੀ ਨਹੀਂ ਸਕਦਾ ਡਰ ਕੇ ਸੀ ਠੀਕ ਹੈ ਧੰਨਵਾਦ ਰਾਈਟ ਜੀ ਸਾਲ ਸਾਹਿਬ